ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਕਰਦੀ ਹਾਂ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਖਾਲਸਾ ਕ੍ਰੈਡਿਟ ਯੂਨੀਅਨ ਨੇ ਵਿਆਜ ਦਰਾਂ ਦੇ ਫੈਸਲੇ ਸੰਬੰਧੀ ਦਿੱਤੀ ਜਾਣਕਾਰੀ। ਮਾਰਗੇਜ ਫਿਲਹਾਲ ਪਹਿਲਾਂ ਦੀ ਤਰ੍ਹਾਂ ਰਹੇਗੀ ਫਿਕਸ। ਖਾਲਸਾ ਕ੍ਰੈਡਿਟ ਯੂਨੀਅਨ ਦੇ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਨੂੰ ਪਾਰਕ, ਮਨੋਰੰਜਨ ਅਤੇ ਖੇਡ ਟੂਰਿਜ਼ਮ ਕਮੇਟੀ 'ਚ ਦੁਬਾਰਾ ਕੀਤਾ ਗਿਆ ਨਿਯੁਕਤ। ਸਿੱਧੂ ਦੀ ਕਮਿਊਨਿਟੀ ਸੇਵਾ ਦੇ ਮੱਦੇਨਜ਼ਰ ਮੁੜ ਹੋਈ ਨਿਯੁਕਤੀ। ਸਰੀ 'ਚ ਹੋਈ ਗੋਲੀਬਾਰੀ ਦੀ ਘਟਨਾ, ਵਸੂਲੀ ਦੇ ਨਾਲ ਸੰਬੰਧਿਤ ਸਾਊਥ ਏਸ਼ੀਅਨ ਮੂਲ ਦੇ ਪਰਿਵਾਰ ਨੂੰ ਬਣਾਇਆ ਗਿਆ ਨਿਸ਼ਾਨਾ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਬੈਂਕ ਆਫ ਕੈਨੇਡਾ ਨੇ ਇਸ ਵੇਲੇ ਜਿਹੜੀਆਂ ਵਿਆਜ ਦਰਾਂ ਦੇ ਵਿੱਚ ਬੁੱਧਵਾਰ ਨੂੰ ਜੋ ਫੈਸਲਾ ਕੀਤਾ, ਯਾਨੀ ਕਿ ਦੋ ਪੁਆਇੰਟ ਪਚੱਤਰ ਫੀਸਦ ਦੇ ਉੱਤੇ ਸਥਿਰ ਰੱਖਿਆ ਉਸ ਨੂੰ, ਕਿਉਂਕਿ ਨੀਤੀ ਨਿਰਮਾਤਾ ਇਸ ਬਾਰੇ ਸਪਸ਼ਟਤਾ ਦੀ ਜਿਹੜੀ ਹੈ ਉਹ ਉਡੀਕ ਕਰ ਰਹੇ ਸੀ ਤੇ ਟੈਰਿਫ ਆਰਥਿਕਤਾ ਨੂੰ ਕਿਵੇਂ ਜਿਹੜਾ ਉਹ ਪ੍ਰਭਾਵਿਤ ਕਰਨਗੇ, ਇਸ ਦੇ ਮੱਦੇਨਜ਼ਰ ਹੀ ਇਹ ਫੈਸਲਾ ਲਿਆ ਜਾਣਾ ਸੀ। ਸੋ ਹੁਣ ਕਿਉਂਕਿ ਇਹ ਵਿਆਜ ਦਰਾਂ ਪਹਿਲਾਂ ਦੀ ਤਰ੍ਹਾਂ, ਦੋ ਵਾਰੀ ਦੀ ਤਰ੍ਹਾਂ ਇਸ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਤਾਂ ਖਾਸ ਕਾਰਨ ਕੀ ਦੇਖੇ ਗਏ ਨੇ ਵਿਆਜ ਦਰਾਂ ਦੇ ਬਦਲਾਅ ਨਾ ਹੋਣ ਪਿੱਛੇ? ਇਸ ਸੰਬੰਧੀ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ। ਸੋ ਬੈਂਕ ਆਫ ਕੈਨੇਡਾ ਦੇ ਵੱਲੋਂ ਦੂਜੀ ਵਾਰ ਵੀ ਜਿਹੜੀਆਂ ਨੇ ਵਿਆਜ ਦਰਾਂ ਦੇ ਵਿੱਚ ਕੋਈ ਵੀ ਚੇਂਜਸ ਨਹੀਂ ਕੀਤੇ ਗਏ, ਦੋ ਪੁਆਇੰਟ ਸੱਤ ਪੰਜ ਪਰਸੈਂਟ ਦੇ ਉੱਤੇ ਹੀ ਰੱਖੀਆਂ ਗਈਆਂ ਨੇ। ਕੀ ਰੀਜ਼ਨ ਕਾਊਂਟ ਕੀਤੇ ਗਏ ਨੇ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਜੀ ਜੁੜੇ ਹੋਏ ਨੇ। ਕੁਲਦੀਪ ਸਿੱਧੂ ਜੀ, ਜਿਹੜੇ ਇਹ ਫਿਰ ਦੂਜੀ ਵਾਰ ਸਟੇਬਲ ਰੱਖੀ ਗਈ ਹੈ, ਫਿਰ ਬਿਲਕੁਲ ਵੀ ਚੇਂਜਸ ਨਹੀਂ ਕੀਤੇ ਗਏ, ਹਾਲਾਂਕਿ ਮਾਰਕੀਟ ਦੀ ਕਾਫੀ ਨਜ਼ਰ ਟਿਕੀ ਹੋਈ ਸੀ ਵਿਆਜ ਦਰਾਂ ਦੇ ਉੱਤੇ, ਤੇ ਕੀ ਕਾਰਨ ਕਾਊਂਟ ਕੀਤੇ ਗਏ ਹੈ ਵੀ ਵਿਆਜ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤੇ ਗਏ?
ਜਿਹੜੀ ਜੂਨ ਚਾਰ ਨੂੰ ਮੀਟਿੰਗ ਹੋਈ ਹੈ ਜੀ, ਬੈਂਕ ਦੇ ਗਵਰਨਰ ਨੇ ਅ, ਉਹਨਾਂ ਨੇ ਸੇਮ ਰੱਖਿਆ ਹੈ ਨਾ, ਕੋਈ ਚੇਂਜਸ ਨਹੀਂ ਕੀਤੀ, ਦੋ ਪੁਆਇੰਟ ਸੱਤ ਪੰਜ ਹੈ ਨਾ ਅ, ਜਿਹੜਾ ਬੈਂਕ ਰੇਟ ਹੈਗਾ। ਉਹਦੇ ਜਿਹੜੇ ਉਹਨਾਂ ਨੇ ਮੇਨ ਰੀਜਨ ਦੱਸੇ ਨੇ ਹੈ ਨਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜਿਹੜੀ ਟ੍ਰੇਡ ਨੈਗੋਸ਼ੀਏਸ਼ਨਸ, ਟੈਰਿਫ ਹੈ ਨਾ ਮੇਨ, ਕਿਉਂਕਿ ਵਰਲਡ ਦੀ ਇਕਨੋਮੀ ਹੈ ਜਿਹੜੀ ਨਾ ਉਹ ਥੋੜ੍ਹੀ ਜਿਹੀ like wait and watch, uncertainty ਇੰਨੀ ਟ੍ਰੇਡ ਮਾਰਕੀਟ ਦੇ ਵਿੱਚ ਹੋਈ ਵੀ ਹੈ ਨਾ। So those are the main reasons ਕਿ ਉਹਨਾਂ ਨੇ ਇਹਨੂੰ ਸਟੈਡੀ ਉੱਥੇ ਹੀ ਰੱਖਿਆ, ਨਾ ਘਟਾਇਆ ਨਾ ਵਧਾਇਆ। So right now the rate is two point seven five ਜਿਹੜਾ ਬੈਂਕ ਆਫ ਕੈਨੇਡਾ ਨੇ ਉਹ ਕੀਤਾ ਹੈ।
ਜੀ ਅੱਛਾ, ਜਦੋਂ ਵੀ ਵਿਆਜ ਦਰਾਂ ਜਿਹੜੀਆਂ ਨੇ ਉਹ ਉਹਨਾਂ 'ਚ ਕੋਈ ਵੀ ਚੇਂਜਸ ਕੀਤੇ ਜਾਂਦੇ ਜਾਂ ਨਾ ਵੀ ਚੇਂਜਸ ਕੀਤੇ ਜਾਣ, ਇੱਕ ਪ੍ਰੋਪਰ ਜਿਹੜੇ ਰੀਜ਼ਨ ਹੁੰਦੇ ਨੇ ਉਹਨਾਂ ਨੂੰ ਕਾਊਂਟ ਕੀਤਾ ਜਾਂਦਾ ਵੀ ਕਿਹੜੇ ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੈਸਲਾ ਕੀਤਾ ਜਾ ਰਿਹਾ ਬੈਂਕ ਦੇ ਵੱਲੋਂ। ਸੋ ਇਸ ਵੇਲੇ ਮੇਨ ਰੀਜ਼ਨ ਕਿਹੜੇ ਕਾਊਂਟ ਕੀਤੇ ਗਏ?
ਦੇਖੋ, ਜਦੋਂ ਬੈਂਕ ਕੋਈ ਵੀ ਇਹ ਡਿਸੀਜਨ ਲੈਂਦੀ ਹੈ ਨਾ, ਤਾਂ ਉਹਦੇ 'ਚ ਮੇਨ ਹੁੰਦੇ ਆ ਕਿ ਸਾਡੀ ਜਿਹੜੀ ਇਕੋਨਮੀ ਕਿੰਨੇ ਰੇਟ 'ਤੇ ਗਰੋ ਕਰਦੀ ਆ, ਸਾਡੀ ਇਨਫਲੇਸ਼ਨ ਕਿੱਥੇ ਖੜ੍ਹੀ ਹੈ, ਮਹਿੰਗਾਈ ਦੀ ਦਰ ਜਿਹਨੂੰ ਕਹਿੰਦੇ ਨੇ, ਠੀਕ ਹੈ ਜੀ, ਅਨਇੰਪਲੋਇਮੈਂਟ ਸਾਡੀ ਕਿੰਨੀ ਆ, ਕੀ ਸਾਡੀ ਇਕੋਨਮੀ ਦੇ ਵਿੱਚ ਜੋਬਸ ਨੇ ਜਿਹੜੀਆਂ ਸ਼ਰੈਡ ਹੋਈਆਂ ਨੇ ਜਾਂ ਜੋਬਸ ਐਡ ਹੋਈਆਂ ਨੇ, ਅਨਇੰਪਲੋਇਮੈਂਟ ਰੇਟ ਵਧਿਆ ਜਾਂ ਘਟਿਆ। ਸੋ ਇੱਕ ਕੰਬੀਨੇਸ਼ਨਸ ਹੁੰਦੇ ਆ ਜਿਹੜੇ ਡਿਸਾਈਡ ਕਰਦੇ ਆ ਕਿ whether they gonna ਰਿਡਿਊਸ ਜਾਂ ਇਨਕਰੀਜ਼ the, because ultimately ਜਿਵੇਂ ਆਪਾਂ ਪਹਿਲੀ ਇੰਟਰਵਿਊਜ਼ ਦੇ ਵਿੱਚ ਵੀ ਗੱਲ ਕੀਤੀ ਹੈ, ਮਨੀ ਸਪਲਾਈ ਨੂੰ ਕੰਟਰੋਲ ਕਰਦੇ ਆ ਉਹ, ਹਨਾ।
ਜੀ
ਸੋ ਅਕੋਰਡਿੰਗਲੀ ਤਾਂ ਕਿ ਜਿਹੜਾ ਕਾਮਨ ਮੈਨ ਆ, ਉਹਦੀ ਜਿਹੜੀ ਪਾਕਟ ਤੇ ਵਧਣ ਦੇ ਨਾਲ ਕੀ ਅਸਰ ਪੈਣਾ, ਘਟਣ ਦੇ ਨਾਲ ਕੀ ਅਸਰ ਪੈਣਾ, ਹਨਾ। ਸੋ ਇਹ ਸਾਰੇ ਫੈਕਟਰਸ ਨੇ ਜਿਹੜੇ ਕਾਊਂਟ ਫਾਰ ਕਰਕੇ ਫਿਰ ਉਹ ਡਿਸੀਜਨ ਲੈਂਦੇ ਨੇ।
ਜੀ ਜੀ ਇਸ ਵੇਲੇ ਵੀ ਅਮਰੀਕੀ ਟੈਰਿਫ ਵੀ ਬਹੁਤ ਵੱਡਾ ਮੁੱਦਾ ਹੈ।
ਇਨਫਲੇਸ਼ਨ ਇਸ ਵੇਰੀ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਮੈਜੋਰਿਟੀ ਜਿਹੜਾ ਮੇਨ ਇੰਪੈਕਟ ਆ, ਉਹ because of the tariff war. Market ਦੇ ਵਿੱਚ ਇੰਨੀ ਅਨਸਰਟਨਟੀ ਹੈਗੀ ਆ। ਹਾਲਾਂਕਿ ਜਿਹੜੀ ਕੈਨੇਡੀਅਨ ਇਕਨੋਮੀ ਆ, ਉਹ ਦੋ ਪੁਆਇੰਟ ਦੋ ਪਰਸੈਂਟ ਦੇ ਨਾਲ ਗਰੋ ਹੋਈ ਆ, ਹਨਾ, ਵਿਚ is like bank ਨੇ ਜੋ ਸੋਚਿਆ ਸੀ ਉਸ ਤੋਂ ਜ਼ਿਆਦਾ ਗਰੋ ਹੋਈ ਆ। ਇੰਨਾ ਨਹੀਂ ਸੀ ਉਹਨਾਂ ਨੇ ਸੋਚਿਆ ਕਿ ਇੰਨੀ, ਬਟ ਇਕਨੋਮੀ ਗਰੋ ਹੋਈ ਆ, ਨੋ ਡਾਊਟ ਅਬਾਊਟ it, ਹੈ ਨਾ। ਇਨਫਲੇਸ਼ਨ ਹੈ ਜਿਹੜੀ ਅਪ੍ਰੈਲ ਦੀ ਦੋ ਪੁਆਇੰਟ ਤਿੰਨ ਸੀਗੀ, ਵੀ ਕਿ ਜਿਹੜੀ bank of Canada the target rate ਆ, ਉਹ ਇਹੀ ਹੈ ਕਿ ਅਸੀਂ ਇਹਨੂੰ ਇਨਫਲੇਸ਼ਨ ਦਾ ਕਿ ਦੋ ਪਰਸੈਂਟ ਦੇ ਨੇੜੇ ਤੇੜੇ ਹੀ ਰੱਖਣੀ ਆ।
ਜੀ
ਸੋ ਬਟ ਇਸ ਵੇਰੀ ਦਾ ਮੇਜਰ ਹੈ ਜਿਹੜਾ ਉਹ trade negotiations, tariff uncertainty world ਦੇ ਵਿੱਚ ਹੈ ਨਾ, China, U S, Canada, like everywhere.
ਜੀ
ਸੋ ਉਹਦੀ ਜਿਹੜੀ ਪ੍ਰੋਬਲਮ ਹੈ, ਉਸ ਕਰਕੇ ਇਹਨਾਂ ਨੇ ਸਟੈਡੀ ਰੱਖਿਆ, wait and watch, I will say.
ਜੀ ਬਿਲਕੁਲ।
Yeah.
ਅੱਛਾ, ਮਾਰਕੀਟ ਦੀ ਬਹੁਤ ਜ਼ਿਆਦਾ ਨਜ਼ਰ ਟਿਕੀ ਹੋਈ ਸੀ ਵੀ ਵਿਆਜ ਦਰਾਂ ਦੇ ਵਿੱਚ ਕੀ ਹੋ ਸਕਦਾ ਹੈ, ਵੱਧ ਸਕਦੀਆਂ ਨੇ, ਘਟ ਸਕਦੀਆਂ ਨੇ, ਘਟਣ ਦੀ ਜ਼ਿਆਦਾ ਉਮੀਦ ਲਗਾਈ ਜਾ ਰਹੀ ਸੀਗੀ।
ਹਾਂਜੀ
ਤੇ ਹੁਣ ਜਿਹੜੀ ਮੋਰਗੇਜ ਦੇ ਉੱਤੇ ਖਾਸ ਕਰਕੇ ਦੇਖਿਆ ਜਾ ਰਿਹਾ ਸੀ ਵੀ ਕੀ ਅਸਰ ਪਵੇਗਾ।
ਹਾਂਜੀ
ਉਹ ਨੋ ਡਾਊਟ ਤੁਹਾਡੇ ਕੋਲ ਵੀ ਬਹੁਤ ਸਾਰੇ ਲੋਕ ਵਿਜ਼ਿਟ ਕਰਦੇ ਹੋਣਗੇ, ਫੋਨ ਕਾਲਸ ਆਉਂਦੀਆਂ ਹੋਣਗੀਆਂ। ਸੋ ਇਸ ਵੇਲੇ ਮਾਰਕੀਟ ਦੇ ਹਾਲਾਤ ਫਿਰ ਕਿਵੇਂ ਦੇਖੇ ਜਾ ਰਹੇ ਨੇ ਵਿਆਜ ਦਰਾਂ 'ਚ ਜਿਹੜੇ ਆ ਉਹ ਚੇਂਜ ਨਹੀਂ ਹੋਣ ਤੋਂ ਬਾਅਦ?
ਦੇਖੋ, ਜਿਹੜੀ ਮੋਰਗੇਜ ਦੇ ਰੇਟ ਨੇ ਉਹ ਸੇਮ ਹੀ ਰਹਿਣਗੇ। ਦੇਖੋ, ਜਿਹੜੀ ਜਿਹੜੀ ਵਿਆਜ ਦਰ ਹੁੰਦੀ ਹੈ ਨਾ, ਇਹਦੇ ਨਾਲ ਲਿੰਕ ਹੁੰਦਾ ਪ੍ਰਾਈਮ ਬੈਂਕਸ ਦਾ। ਹਰ ਇੱਕ ਕ੍ਰੈਡਿਟ ਯੂਨੀਅਨ ਦਾ, ਬੈਂਕਸ ਦਾ ਡਿਫਰੈਂਟ ਡਿਫਰੈਂਟ, ਮਤਲਬ ਕਿ ਇੱਕ ਪ੍ਰਾਈਮ ਰੇਟ ਹੁੰਦਾ ਹੈ ਨਾ, ਜਿਹੜਾ ਕਿ ਜਿਹੜੀਆਂ ਆਪਣੀਆਂ ਵੇਰੀਏਬਲ ਮੋਰਗੇਜਸ ਨੇ ਉਹਨਾਂ ਨੂੰ ਇੰਪੈਕਟ ਕਰਦੇ ਨੇ, ਹੈ ਨਾ। ਵੇਰੀਏਬਲ ਕਲੋਜ਼ਡ ਹੈ, ਉਹ ਪ੍ਰਾਈਮ ਮਾਈਨਸ ਹੁੰਦੀ ਹੈ, ਵੇਰੀਏਬਲ ਓਪਨ ਹੈ, ਉਹ ਕਈ ਪ੍ਰਾਈਮ ਪਲੱਸ ਦਿੰਦੇ ਨੇ। ਸੋ ਜਦੋਂ ਫਿਰ ਬੈਂਕ ਰੇਟ ਘਟਾਉਂਦੀ ਹੈ ਜਾਂ ਵਧਾਉਂਦੀ ਹੈ, ਅਕੋਰਡਿੰਗਲੀ ਬੈਂਕ ਦਾ ਪ੍ਰਾਈਮ ਘਟਦਾ ਤੇ ਵਧਦਾ ਰਹਿੰਦਾ, ਹੈ ਨਾ।
ਜੀ
ਸੋ ਉਸ ਹਿਸਾਬ ਦੇ ਨਾਲ ਉਹਦੇ ਤੇ ਫਰਕ ਪੈਂਦਾ। ਫਿਕਸ ਮੋਰਗੇਜ ਤੇ ਕੋਈ ਫਰਕ ਨਹੀਂ ਪੈਂਦਾ, ਤੇ ਕਿਉਂਕਿ ਹੁਣ ਰੇਟ ਇਨਕਰੀਜ਼ ਨਹੀਂ ਹੋਇਆ ਨਾ ਡਿਕਰੀਜ਼ ਹੋਇਆ, ਸੋ ਨੀਅਰ ਅਬਾਊਟ ਕੋਈ ਜ਼ਿਆਦਾ ਮੇਜਰ ਇੰਪੈਕਟ ਨਹੀਂ ਪੈਣਾ, ਉਹ ਐਜ਼ it is ਹੀ ਰਹਿਣਾ ਉਹਨਾਂ ਤੇ ਜੋ ਵੀ ਹੈਗਾ, ਹੈ ਨਾ।
ਜੀ
ਤੇ ਵੇਰੀਏਬਲ ਮੋਰਗੇਜਸ ਵੀ ਸੇਮ ਰਹਿਣਗੀਆਂ, ਕਿਉਂਕਿ ਉਹਦੇ 'ਚ ਪ੍ਰਾਈਮ ਮਾਈਨਸ ਜਾਂ ਪ੍ਰਾਈਮ ਪਲੱਸ ਹੋਏਗਾ, ਤੇ ਪ੍ਰਾਈਮ ਦੇ ਵਿੱਚ ਕੋਈ ਚੇਂਜ ਨਹੀਂ ਹੋਣੀ, ਤਾਂ ਫਿਰ ਉਹਨਾਂ 'ਚ ਵੀ ਕੋਈ ਚੇਂਜ ਨਹੀਂ ਹੋਣੀ।
ਜੀ ਹੂੰ ਜੀ
ਸੋ ਉਹ ਲਗਭਗ ਨਾਰਮਲੀ ਸੇਮ ਹੀ ਰਹਿੰਦੇ ਯਾ।
ਜੀ। ਅੱਛਾ, ਅਗਲੀ ਹੁਣ ਮੀਟਿੰਗ ਕਦੋਂ ਆਉਂਦੇ ਉਮੀਦ ਜਤਾਈ ਜਾ ਰਹੀ ਹੈ? ਅਗਲੀ ਵਾਰੀ ਦੇ ਚੇਂਜਸ ਜਿਹੜੇ ਨੇ ਕਿਵੇਂ ਵੇਖੇ ਜਾ ਰਹੇ ਨੇ? ਹੁਣੇ ਤੋਂ ਕੀ ਫੈਕਟਰਸ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ?
ਦੇਖੋ, ਮੇਨ ਚੀਜ਼ ਜਿਹੜੀ ਇਸ ਵਾਰੀ ਵਾਲੀ ਉਹਨਾਂ ਨੇ ਕੀਤੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਟ੍ਰੇਡ ਨੈਗੋਸ਼ੀਏਸ਼ਨਸ ਤੇ ਨੇ, ਇਹ ਕਿੱਧਰ ਨੂੰ ਜਾਂਦੀਆਂ ਨੇ, ਟੈਰਿਫ ਦਾ ਕੀ ਹੁੰਦਾ, ਕੀ ਕੋਈ ਰੈਜ਼ੋਲੂਸ਼ਨ ਹੁੰਦੀ ਆ, ਕੀ ਕੋਈ ਐਗਰੀਮੈਂਟ ਹੁੰਦਾ ਹੈ ਨਾ, ਕੀ ਕੋਈ ਸਹਿਮਤੀ ਬਣਦੀ ਆ ਡਿਫਰੈਂਟ ਡਿਫਰੈਂਟ ਕੰਟਰੀਜ਼ ਦੇ ਨਾਲ, ਕਿਉਂਕਿ ਉਹ ਟ੍ਰੇਡ ਡੀਲਸ ਕਰਦੇ ਪਏ ਨੇ ਕਦੇ ਕਿਸੇ ਕੰਟਰੀ ਨਾਲ, ਕਿਸੇ ਕੰਟਰੀ ਦੇ ਨਾਲ ਹਨ, ਡੀਲਸ ਅਲਟੀਮੇਟਲੀ ਬਣਾਉਣੀਆਂ ਨੇ, ਫਿਰ ਪਤਾ ਲੱਗੇਗਾ ਕਿ ਕਿਸ ਪਾਸੇ ਵੱਲ ਜਾ ਰਹੀ ਆ। ਅਨਇੰਪਲੋਇਮੈਂਟ ਰੇਟ ਸਾਡਾ ਦੋ ਪੁਆਇੰਟ ਛੇ ਛੇ ਪੁਆਇੰਟ ਨੌਂ ਪਰਸੈਂਟ ਤੇ ਆ ਰਾਈਟ now, ਹੈ ਨਾ। ਤੇ ਫਿਰ ਜੌਬ ਮਾਰਕੀਟ ਨੂੰ ਦੇਖਣਾ ਪੈਣਾ, ਫਿਰ ਇਨਫਲੇਸ਼ਨ ਨੂੰ ਦੇਖਣਾ ਪੈਣਾ। ਹਾਲਾਂਕਿ ਜਿਹੜੀ because of the carbon tax ਸਾਡੀ ਇਨਫਲੇਸ਼ਨ ਹੈ ਜਿਹੜੀ ਸੀ ਪੀ ਆਈ ਇੰਡੈਕਸ ਆ, ਉਹ ਥੋੜ੍ਹਾ ਘਟਿਆ ਸੀ ਇੱਕ ਪੁਆਇੰਟ ਸੱਤ ਪੰਜ ਪਰਸੈਂਟ, ਕਿਉਂਕਿ ਕਾਰਬਨ ਟੈਕਸ ਉਹ ਵੇਵ ਆਫ ਹੋ ਗਿਆ ਹੈ ਨਾ। ਸੋ ਉਹਦੇ ਵੇਵ ਆਫ ਹੋਣ ਦੇ ਨਾਲ ਚੀਜ਼ਾਂ ਥੋੜ੍ਹੀਆਂ ਜਿਹੀ, ਪਾਰਟਿਕੂਲਰਲੀ ਗੈਸੋਲੀਨ 'ਤੇ ਫਰਕ ਪਿਆ, ਗੈਸੋਲੀਨ ਘਟਿਆ ਹੈ ਨਾ। ਅਤੇ ਬਟ ਅਲਟੀਮੇਟਲੀ ਨੈਕਸਟ ਮੀਟਿੰਗ ਦੇ ਵਿੱਚ ਅਗੇਨ ਜੇ ਤਾਂ ਕੋਈ ਰੀਚ ਆਊਟ ਐਗਰੀਮੈਂਟ ਹੁੰਦਾ ਹੈ ਨਾ ਟੈਰਿਫ ਦੇ ਸੰਬੰਧ ਦੇ ਵਿੱਚ, ਫਿਰ ਉਹ ਉਸ ਹਿਸਾਬ ਨਾਲ ਵੇਖਣਗੇ। ਅਤੇ ਟੋਟਲੀ ਰਾਈਟ now ਇੰਨੀ ਅਨਸਰਟਨਟੀ ਹੋਈ ਪਈ ਆ, ਹੈ ਨਾ, ਬੇਯਕੀਨੀ ਜੀ ਮਾਰਕੀਟ ਦੇ ਵਿੱਚ, ਹੈ ਨਾ। ਸੋ let's see ਕਿਸ ਪਾਸੇ ਵੱਲ ਜਾਂਦੇ ਆ। ਹੁਣ economics totally, estimates totally fail ਨੇ ਰਾਈਟ now, because ਪਤਾ ਨਹੀਂ ਵੀ ਕਿਸ ਕਿਸ ਪਾਸੇ ਵੱਲ ਮਾਰਕੀਟ ਨੇ ਜਾਣਾ।
ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਸਾਰਿਆਂ ਨੂੰ ਇਸ ਵੇਲੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਆਪਾਂ ਹਰ ਮੀ ਹਰ ਜਦੋਂ ਵੀ ਇੰਟਰਵਿਊ ਕਰਦੇ ਹਾਂ ਵਿੱਚ ਕਹਿੰਦੇ ਹਾਂ ਕਿ ਆਪਣੀ ਬਜਟਿੰਗ ਦੇ ਵੱਲ ਧਿਆਨ ਦਿਓ, ਠੀਕ ਹੈ। ਜਿ ਜਿਸ ਹਿਸਾਬ ਦੇ ਨਾਲ ਮਾਰਕੀਟ ਦੀ ਚੱਲਦਾ ਪਿਆ ਸਿਸਟਮ ਚੱਲਦਾ ਪਿਆ, ਸੋ ਥੋੜ੍ਹੀ ਬਹੁਤੀ ਸੇਵਿੰਗ ਆਪਦੀ ਬਜਟਿੰਗ ਕਰਕੇ, ਹੈ ਨਾ, ਜ਼ਰੂਰ ਰੱਖੋ। ਬਾਕੀ ਆਪਦੀ ਫਾਈਨੈਂਸ਼ੀਅਲ ਜਿਹੜੇ ਐਡਵਾਈਜ਼ਰ ਨੇ ਤੁਹਾਡੇ, ਤੁਹਾਡਾ ਅਗਰ ਖਾਲਸਾ ਕ੍ਰੈਡਿਟ ਯੂਨੀਅਨ 'ਚ ਅਕਾਊਂਟ ਹੈ ਤਾਂ ਆਪਦੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਕੀਪ ਇਨ ਰੈਗੂਲਰ ਟੱਚ, ਆਪਣੀ ਫਾਈਨੈਂਸ਼ੀਅਲ ਹੈਲਥ ਚੈੱਕ ਕਰਾਉਂਦੇ ਰਹੋ, ਹੈ ਨਾ। ਕ੍ਰੈਡਿਟ ਕਾਰਡ ਕੀ ਹੈ, ਤੁਹਾਡੀ ਮੋਰਗੇਜ ਕਿੱਥੇ ਖੜ੍ਹੀ ਆ, ਕੀ ਜ਼ਿਆਦਾ ਰੇਟ ਹੈ, ਘੱਟ ਰੇਟ ਹੈ, ਹੈ ਨਾ, ਉਸ ਹਿਸਾਬ ਦੇ ਨਾਲ ਡਿਸਕਸ ਕਰੋ, ਲਾਈਨ ਆਫ ਕ੍ਰੈਡਿਟਸ ਨੇ ਉਸ ਹਿਸਾਬ ਦੇ ਨਾਲ, but do discuss with your financial advisors, so ਤਾਂ ਕਿ ਉਹ ਤੁਹਾਨੂੰ ਪਿਕਚਰ ਸਾਰੀ ਦਿਖਾ ਕੇ ਤੁਹਾਨੂੰ ਗਾਈਡ ਵੀ ਕਰ ਸਕਦੇ ਨੇ। Like ਯੂਜ਼ਲੀ we do ਇੱਕ ਲਾਈਕ ਦੱਸਦੇ ਕਿ ਤੁਸੀਂ ਇਸ ਤਰ੍ਹਾਂ ਬਜਟਿੰਗ ਕਰ ਲਓ ਆਪਦੀ, ਹੈ ਨਾ, ਸੋ ਵਿਚ is good. ਔਖੇ ਸਮੇਂ ਦੇ ਵਿੱਚ ਇਹੀ ਚੀਜ਼ਾਂ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਨੇ। ਯਾ, Thank you ਜੀ, thank.
ਜੀ ਬਿਲਕੁਲ, thank you so much. ਅੱਗੇ ਦੱਸਦੇ ਕਿ ਕੁਲਦੀਪ ਸਿੰਘ ਸਿੱਧੂ ਨੂੰ ਸਰੀ ਸ਼ਹਿਰ ਦੀ ਪਾਰਕਸ ਰੀਕ੍ਰੀਏਸ਼ਨ ਅਤੇ ਸਪੋਰਟ ਟੂਰਿਜ਼ਮ ਕਮੇਟੀ ਦੇ ਵਿੱਚ ਕਮਿਊਨਿਟੀ ਮੈਂਬਰ ਦੇ ਵਜੋਂ ਦੂਜੀ ਵਾਰ ਜਿਹੜਾ ਉਹਨਾਂ ਨੂੰ ਨਿਯੁਕਤ ਕੀਤਾ ਗਿਆ, ਜਿਵੇਂ ਕਿ ਮੇਅਰ ਬ੍ਰੈਂਡਾ ਲੌਕ ਦੇ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਅਧਿਕਾਰਤ ਪੱਤਰ ਦੇ ਵਿੱਚ ਉਹਨਾਂ ਨੇ ਪੁਸ਼ਟੀ ਕੀਤੀ ਸੀ। ਸੋ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਜਿਵੇਂ ਕੁਲਦੀਪ ਸਿੱਧੂ ਦੀ ਲਗਾਤਾਰ ਵਲੰਟੀਅਰ ਸੇਵਾ ਜੋ ਉਹਨਾਂ ਦੀ ਹਸਤੀ ਨੂੰ ਹੋਰ ਵੀ ਜ਼ਿਆਦਾ ਨਿਖਾਰਦੀ ਹੈ ਅਤੇ ਖਾਸ ਕਰਕੇ ਭਾਈਚਾਰੇ ਦੇ ਵਿੱਚ ਨਿਰੰਤਰ ਆਪਣੀ ਭੂਮਿਕਾ ਕਰਕੇ ਉਹਨਾਂ ਨੂੰ ਇਹ ਸਨਮਾਨ ਜਿਹੜਾ ਉਹ ਫਿਰ ਤੋਂ ਮਿਲਿਆ ਤੇ ਉਹਨਾਂ ਨੂੰ ਇਸ ਦੇ ਕਾਬਿਲ ਸਮਝਿਆ ਗਿਆ। ਉਹਨਾਂ ਦਾ ਜਿਹੜਾ ਨਵਾਂ ਕਾਰਜਕਾਲ ਹੈ, ਉਹ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਚੱਲੇਗਾ। ਕੁਲਦੀਪ ਸਿੱਧੂ ਜੋ ਖਾਲਸਾ ਕ੍ਰੈਡਿਟ ਯੂਨੀਅਨ ਦੇ ਵਿੱਚ ਰੀਜਨਲ ਮੈਨੇਜਰ ਦੇ ਵਜੋਂ ਸੇਵਾ ਨਿਭਾਉਂਦੇ ਨੇ, ਲੋਅਰ ਮੇਨਲੈਂਡ ਦੀ ਜੇ ਗੱਲ ਕੀਤੀ ਜਾਏ ਤਾਂ ਉਸ ਦੇ ਵਿੱਚ ਕਮਿਊਨਿਟੀ ਅਤੇ ਸਮਾਜ ਸੇਵਾ ਪਹਿਲ ਕਦਮੀਆਂ ਦੇ ਵਿੱਚ ਆਪਣੀ ਸਰਗਰਮ ਸ਼ਮੂਲੀਅਤ ਦੇ ਲਈ ਵੀ ਜਿਹੜਾ ਉਹ ਜਾਣੇ ਜਾਂਦੇ ਨੇ। ਸੋ ਸਰੀ ਸ਼ਹਿਰ ਦੀ ਪਾਰਕਸ, ਮਨੋਰੰਜਨ ਅਤੇ ਖੇਡ ਟੂਰਿਜ਼ਮ ਕਮੇਟੀ ਦੇ ਵਿੱਚ ਜਿਹੜਾ ਉਹ ਕਮਿਊਨਿਟੀ ਮੈਂਬਰ ਦੇ ਵਜੋਂ ਦੂਜੀ ਵਾਰ ਸੇਵਾ ਨਿਭਾਉਣ ਦੇ ਲਈ ਨਿਯੁਕਤ ਹੋਣਾ ਇੱਕ ਬਹੁਤ ਵੱਡਾ ਜਿਹੜਾ ਉਹ ਸਨਮਾਨ ਹੈ ਜੋ ਕੁਲਦੀਪ ਸਿੱਧੂ ਹੋਰਾਂ ਨੂੰ ਮਿਲਿਆ ਹੈ। ਪਾਰਕ, ਮਨੋਰੰਜਨ ਅਤੇ ਖੇਡ ਸੈਰ ਸਪਾਟਾ ਕਮੇਟੀ ਸਰੀ ਨਿਵਾਸੀਆਂ ਦੇ ਲਈ ਜੀਵਨ ਦੀ ਗੁਣਵੱਤਾ ਨੂੰ ਵਧਾਉਣ ਵਾਲੇ ਪ੍ਰੋਗਰਾਮਾਂ ਤੇ ਨੀਤੀਆਂ ਨੂੰ ਆਕਾਰ ਦੇਣ ਦੇ ਵਿੱਚ ਵੀ ਜਿਹੜਾ ਉਹ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਸਿੱਧੂ ਦੀ ਮੁੜ ਨਿਯੁਕਤੀ ਉਹਨਾਂ ਦੇ ਸਮਰਪਣ ਅਤੇ ਸ਼ਹਿਰ ਦੇ ਵੱਲੋਂ ਉਹਨਾਂ ਦੇ ਯੋਗਦਾਨਾਂ ਦੇ ਵਿੱਚ ਪਾਏ ਗਏ ਭਰੋਸੇ ਨੂੰ ਵੀ ਦਰਸਾਉਂਦੀ ਹੈ। ਸਰੀ ਦੇ ਵਿੱਚ ਇੱਕ ਘਰ ਦੇ ਉੱਤੇ ਹੋਈ ਸ਼ੂਟਿੰਗ ਦੀ ਦੂਜੀ ਵਾਰਦਾਤ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਜਾਂਚ ਜਬਰਨ ਵਸੂਲੀ ਦੇ ਮਾਮਲੇ ਦੇ ਨਾਲ ਜੋੜ ਕੇ ਕੀਤੀ ਜਾ ਰਹੀ ਹੈ। ਸਰੀ ਪੁਲਿਸ ਦੇ ਸਟਾਫ ਸਾਰਜੈਂਟ ਲਿੰਡਸੇ ਹਾਫਸਨ ਨੇ ਦੱਸਿਆ ਹੈ ਕਿ ਉਹਨਾਂ ਨੇ ਇਸ ਦੀ ਪੁਸ਼ਟੀ ਕੀਤੀ ਹੈ ਔਰ ਕਿਹਾ ਕਿ ਪੁਲਿਸ ਦੇ ਮੁਤਾਬਕ ਸਾਊਥ ਏਸ਼ੀਅਨ ਭਾਈਚਾਰੇ ਦੇ ਇੱਕ ਵਿਅਕਤੀ ਨੂੰ ਨਿਸ਼ਾਨਾ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਹੈ। ਸਟਾਫ ਸਾਰਜੈਂਟ ਲਿੰਡਸੇ ਹਾਫਟਨ ਨੇ ਦੱਸਿਆ ਕਿ ਸਰੀ ਦੇ ਪੈਨੋਰਾਮਾ ਰਿਜ ਇਲਾਕੇ ਦੇ ਵਿੱਚ ਇੱਕ ਘਰ ਦੇ ਉੱਤੇ ਮਈ ਮਹੀਨੇ ਦੇ ਦੌਰਾਨ ਜਿਹੜੀ ਹੈ ਉਹ ਸ਼ੂਟਿੰਗ ਦੀ ਦੋ ਵਾਰ ਵਾਰਦਾਤ ਵਾਪਰੀ। ਹਾਫਟਨ ਨੇ ਕਿਹਾ ਕਿ ਪਹਿਲੀ ਵਾਰ ਚੌਦਾਂ ਮਈ ਜਦਕਿ ਦੂਜੀ ਵਾਰ ਪੱਚੀ ਮਈ ਨੂੰ ਘਰ ਦੇ ਉੱਤੇ ਗੋਲੀਬਾਰੀ ਹੋਈ ਹੈ ਤੇ ਪਹਿਲੀ ਜਿਹੜੀ ਸ਼ੂਟਿੰਗ ਦੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਘਰ ਦੇ ਨਜ਼ਦੀਕ ਕੈਮਰੇ ਲਗਾਏ ਗਏ। ਸਟਾਫ ਸਾਰਜੈਂਟ ਹਾਫਟਨ ਦੇ ਮੁਤਾਬਕ ਜਿਹੜੀ ਹੈ ਉਹਨਾਂ ਕਿਹਾ ਕਿ ਆਸ ਪਾਸ ਦੇ ਘਰਾਂ ਤੋਂ ਵੀ ਕੋਈ ਵੀਡੀਓ ਰਿਕਾਰਡਿੰਗ ਹੋਣ ਦੀ ਜਾਣਕਾਰੀ ਲਈ ਜਾ ਰਹੀ ਹੈ। ਸੋ ਪੁਲਿਸ ਦੇ ਵੱਲੋਂ ਜਨਤਾ ਨੂੰ ਵੀ ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਹੋਣ ਦੇ ਉੱਤੇ ਪੁਲਿਸ ਨਾਲ ਸਾਂਝੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਵੀ ਵਿਅਕਤੀ ਦੇ ਕੋਲ ਇਸ ਮਾਮਲੇ ਦੇ ਬਾਰੇ ਜਿਹੜੀ ਹੈ ਉਹ ਕੋਈ ਵੀਡੀਓ ਰਿਕਾਰਡਿੰਗ ਜਾਂ ਫਿਰ ਕੋਈ ਹੋਰ ਜਾਣਕਾਰੀ ਹੈ ਤਾਂ ਉਹ ਪੁਲਿਸ ਦੇ ਨਾਲ ਸਾਂਝੀ ਕਰ ਸਕਦੇ ਨੇ। ਸਰੀ ਪੁਲਿਸ ਦੇ ਮੁਤਾਬਕ ਪਰਿਵਾਰ ਦੇ ਵੱਲੋਂ ਦੋ ਵਾਰ ਜਿਹੜਾ ਉਹ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਹਾਲ ਹੀ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਮੌਜੂਦਗੀ ਉਕਤ ਘਰ ਦੇ ਆਸੇ-ਪਾਸੇ ਦੇਖੀ ਗਈ ਹੈ। ਹਾਫਟਨ ਦੇ ਮੁਤਾਬਕ ਪੁਲਿਸ ਨੇ ਫਿਲਹਾਲ ਕਿਸੇ ਵੀ ਵਿਅਕਤੀ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਨਹੀਂ ਕੀਤਾ ਹੈ ਤੇ ਨਾ ਹੀ ਕੋਈ ਵੀ ਸ਼ੱਕੀ ਵਿਅਕਤੀ ਪੁਲਿਸ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਹੋਰਨਾਂ ਸ਼ਹਿਰਾਂ ਦੀ ਪੁਲਿਸ ਦੇ ਨਾਲ ਮਿਲ ਕੇ ਇਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਕੈਨੇਡਾ ਜਾਂ ਬੀਸੀ ਦੇ ਵਿੱਚ ਅਜਿਹੀ ਕਿਸੇ ਹੋਰ ਵਾਰਦਾਤ ਦੇ ਨਾਲ ਜਿਹੜੀ ਹੈ ਉਹ ਇਸ ਮਾਮਲੇ ਦਾ ਲਿੰਕ ਹੋਣ ਦੇ ਪਹਿਲੂ ਨੂੰ ਵੀ ਜਾਂਚਿਆ ਜਾ ਰਿਹਾ ਹੈ। ਦੱਸ ਦਈਏ ਕਿ ਸਰੀ ਦੇ ਪੈਨੋਰਾਮਾ ਰਿਜ ਇਲਾਕੇ ਦੇ ਵਿੱਚ ਸਰੀ ਪੁਲਿਸ ਦੁਆਰਾ ਫਿਰੌਤੀ ਦੇ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਗੰਭੀਰਤਾ ਨਾਲ ਜਿੱਥੇ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਸਿਆਸੀ ਤੌਰ ਦੇ ਉੱਤੇ ਵੀ ਇਸ ਸੰਬੰਧੀ ਬਿਆਨਬਾਜ਼ੀ ਹੋ ਰਹੀ ਹੈ, ਜਿਸ ਤੋਂ ਬਾਅਦ ਕੰਜ਼ਰਵੇਟਿਵ ਦੇ ਅਟਾਰਨੀ ਜਨਰਲ ਆਲੋਚਕ ਐਮਐਲਏ ਸਟੀਵ ਕੂਨਰ ਨੇ ਜਿਹੜਾ ਹੈ ਉਹ ਇੱਕੀ ਮਈ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਆਪਣੇ ਬਿਆਨ ਨੂੰ ਦੁਬਾਰਾ ਜਾਰੀ ਕੀਤਾ ਤੇ ਤੁਰੰਤ ਸਰਕਾਰ ਨੂੰ ਕਾਰਵਾਈ ਦੇ ਲਈ ਆਪਣੀਆਂ ਮੰਗਾਂ ਨੂੰ ਦੁਹਰਾ ਰਹੇ ਨੇ। ਪੁਲਿਸ ਨਿਗਰਾਨੀ ਦੇ ਬਾਵਜੂਦ ਵੀ ਇਸ ਘਰ ਤੇ ਵਾਰ-ਵਾਰ ਦਰਜਨਾਂ ਗੋਲੀਆਂ ਦੇ ਨਾਲ ਹਮਲਾ ਹੋਇਆ, ਜਿਸ ਮਾਮਲੇ ਦੀ ਜਾਂਚ ਇਸ ਸੰਗਠਿਤ ਫਿਰੌਤੀ ਦੇ ਮਾਮਲੇ ਦੇ ਵਜੋਂ ਕੀਤੀ ਜਾ ਰਹੀ ਹੈ। ਸਰੀ ਪੈਨੋਰਾਮਾ ਦੇ ਲਈ ਸਥਾਨਕ ਕੰਜ਼ਰਵੇਟਿਵ ਵਿਧਾਇਕ ਅਤੇ ਕਮਿਊਨਿਟੀ ਸੇਫਟੀ ਦੇ ਲਈ ਆਲੋਚਕ ਬ੍ਰਾਇਨ ਟੇਪਰ ਨੇ ਇਸ ਮਾਮਲੇ ਤੇ ਬਿਆਨ ਜਾਰੀ ਕਰਦੇ ਕਿਹਾ ਹੈ ਕਿ ਐਨਡੀਪੀ ਦੀ ਨਾਕਾਮੀ ਅਤੇ ਅਦਾਲਤਾਂ ਦੀ ਸਸਤੀ ਸੁਸਤੀ ਨੇ ਹਫੜਾ ਦਫੜੀ ਜਿਹੜੀ ਹੈ ਉਹ ਮਚਾ ਦਿੱਤੀ ਹੈ, ਜਿਸ ਦੇ ਨਾਲ ਸੰਗਠਿਤ ਅਪਰਾਧ ਹੋਰ ਵੀ ਫੈਲ ਗਿਆ ਹੈ। ਗੋਲੀਆਂ ਚੱਲਣ ਦੇ ਨਾਲ ਪਰਿਵਾਰ ਡਰ ਦੇ ਵਿੱਚ ਰਹਿੰਦੇ ਨੇ। ਇਸ ਵੱਧ ਰਹੇ ਭਿਆਨਕ ਸੁਪਨੇ ਦਾ ਕੋਈ ਵੀ ਅੰਤਰ ਜਿਹੜਾ ਅੰਤ ਨਜ਼ਰ ਨਹੀਂ ਆਉਂਦਾ। ਇਹਨਾਂ ਅਪਰਾਧੀਆਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ, ਕਿਉਂਕਿ ਉਹ ਜਾਣਦੇ ਨੇ ਕਿ ਭਾਵੇਂ ਗ੍ਰਿਫਤਾਰ ਵੀ ਕੀਤਾ ਗਿਆ ਹੋਵੇ, ਉਹਨਾਂ ਨੂੰ ਕੋਈ ਨਤੀਜਾ ਨਹੀਂ ਭੁਗਤਣਾ ਪਵੇਗਾ ਤੇ ਉਹ ਬਾਹਰ ਆ ਹੀ ਜਾਣਗੇ। ਸੋ ਰਿਚਮੰਡ ਕੁਇਨਸਬਰੋ ਦੇ ਵਿਧਾਇਕ ਸਟੀਵ ਕੋਨਰ ਨੇ ਅੱਗੇ ਹੋਰ ਕਿਹਾ ਕਿ ਅਸੀਂ ਇੱਕੀ ਮਈ ਨੂੰ ਆਪਣੇ ਬਿਆਨ ਨੂੰ ਫਿਰ ਤੋਂ ਜਾਰੀ ਕਰ ਰਹੇ ਹਾਂ, ਕਿਉਂਕਿ ਐਨਡੀਪੀ ਸਰਕਾਰ ਅਜੇ ਵੀ ਜਿਹੜੀ ਹੈ ਉਹ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਜਾ ਰਹੀਆਂ ਹਿੰਸਕ ਅਪਰਾਧਿਕ ਫਿਰੌਤੀਆਂ ਨੂੰ ਹੱਲ ਕਰਨ ਤੋਂ ਇਨਕਾਰ ਕਰ ਰਹੀ ਹੈ। ਤੇ ਹੁਣ ਸਰੀ ਦੇ ਵਿੱਚ ਇੱਕ ਹੋਰ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਨੂੰ ਪੁਲਿਸ ਸੰਭਾਵਤ ਫਿਰੌਤੀ ਦਾ ਮਾਮਲਾ ਦੱਸ ਰਹੀ ਹੈ। ਇਹ ਸੰਗਠਿਤ ਅਪਰਾਧ ਹੈ। ਸੋ ਸਾਡੀਆਂ ਸੜਕਾਂ ਤੇ ਜਿਹੜੀ ਹੈ ਉਹ ਬੇਸ਼ਰਮੀ ਦੇ ਨਾਲ ਚੱਲ ਰਹੀ ਇਹਨਾਂ ਵਾਰਦਾਤਾਂ ਨੂੰ ਰੋਕਣਾ ਜਿਹੜੀ ਹੈ ਉਹ ਜ਼ਿੰਮੇਵਾਰੀ ਬਣਦੀ ਹੈ, ਪਰ ਸਾਡੇ ਸੂਬੇ ਦੇ ਅਟਾਰਨੀ ਜਨਰਲ ਇਸ ਮਾਮਲੇ ਤੇ ਕੁਝ ਵੀ ਨਹੀਂ ਦੱਸ ਰਹੇ। ਸੋ ਐਨਡੀਪੀ ਦੀ ਚੁੱਪੀ ਖਤਰਨਾਕ ਤੇ ਅਣਉਚਿਤ ਹੈ ਤੇ ਬ੍ਰਿਟਿਸ਼ ਕੋਲੰਬੀਆ ਵਾਸੀ, ਖਾਸ ਕਰਕੇ ਦੱਖਣੀ ਏਸ਼ੀਆਈ ਪਰਿਵਾਰ ਜਿਹੜੇ ਨੇ, ਭਾਈਚਾਰੇ ਦੇ ਲੋਕ ਇਸ ਸਰਕਾਰ ਤੋਂ ਸੁਰੱਖਿਆ, ਸਮਰਥਨ ਅਤੇ ਗੰਭੀਰ ਕਾਰਵਾਈ ਦੇ ਜਿਹੜੇ ਨੇ ਉਹ ਹੱਕਦਾਰ ਨੇ। ਸੋ ਸਿਆਸੀ ਤੌਰ ਦੇ ਉੱਤੇ ਵੀ ਇਸ ਮਾਮਲੇ ਨੂੰ ਕਾਫੀ ਚੁੱਕਿਆ ਜਾ ਰਿਹਾ ਹੈ। ਨੌਕਰੀਆਂ ਬਾਰੇ ਮੰਤਰੀ ਪੈਰੀ ਹਾਈਡੋ ਦਾ ਕਹਿਣਾ ਹੈ ਕਿ ਉਹਨਾਂ ਨੇ ਕੈਨੇਡਾ ਪੋਸਟ ਅਤੇ ਇਸ ਦੇ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੂੰ ਗੱਲਬਾਤ ਦੀ ਮੇਜ਼ ਦੇ ਉੱਤੇ ਵਾਪਸ ਆਉਣ ਦੇ ਲਈ ਕਿਹਾ ਹੈ ਤੇ ਹਾਈਡੋ ਨੇ ਕਿਹਾ ਕਿ ਦੋਵਾਂ ਧਿਰਾਂ ਨੂੰ ਜਿਹੜਾ ਹੈ ਉਹ ਵਾਪਸ ਆਉਣ ਤੇ ਸੌਦੇਬਾਜ਼ੀ ਦੇ ਇਸ ਦੌਰ ਨੂੰ ਪੂਰਾ ਕਰਨ ਦੇ ਲਈ ਇੱਕ ਸਾਲਸੀ ਪ੍ਰਕਿਰਿਆ ਦੇ ਲਈ ਗੱਲਬਾਤ ਦੀਆਂ ਸ਼ਰਤਾਂ ਦੇ ਉੱਤੇ ਸੰਘੀ ਵਿਚੋਲਿਆਂ ਦੇ ਨਾਲ ਕੰਮ ਕਰਨ ਦੀ ਬੇਨਤੀ ਵੀ ਕੀਤੀ ਗਈ ਸੀ ਅਤੇ ਯੂਨੀਅਨ ਨੂੰ ਕਰਾਊਨ ਕਾਰਪੋਰੇਸ਼ਨ ਦੀਆਂ ਸਭ ਤੋਂ ਤਾਜ਼ਾ ਪੇਸ਼ਕਸ਼ਾਂ ਦੇ ਲਈ ਕਿਹਾ ਗਿਆ ਸੀ। ਹਾਈਡੋ ਨੇ ਕਿਹਾ ਹੈ ਕਿ ਇਸ ਕਾਰਨ ਕਰਕੇ ਸਮਝੌਤੇ ਤੇ ਗੱਲਬਾਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰਹਿਣੀਆਂ ਚਾਹੀਦੀਆਂ ਨੇ। ਨੌਕਰੀਆਂ ਬਾਰੇ ਜਿਹੜੇ ਮੰਤਰੀ ਪੈਟੀ ਹਾਈਡੋ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੈਨੇਡਾ ਪੋਸਟ ਅਤੇ ਇਸ ਦੇ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੂੰ ਗੱਲਬਾਤ ਦੀ ਟੇਬਲ ਤੇ ਵਾਪਸ ਆਉਣ ਦੇ ਲਈ ਕਿਹਾ ਹੈ। ਇਹ ਵੀ ਦੱਸਦੇ ਕਿ ਇਸ ਵੇਲੇ ਜੋ ਗੱਲ ਹੈ ਉਹ ਕਿਸੇ ਸਿਰੇ ਨਹੀਂ ਜੜੀ ਹੋਈ ਤੇ ਹਾਈਡੋ ਨੇ ਕਿਹਾ ਹੈ ਕਿ ਦੋਵੇਂ ਧਿਰਾਂ ਨੂੰ ਵਾਪਸ ਆਉਣ ਦੇ ਉੱਤੇ ਸੌਦੇਬਾਜ਼ੀ ਦੇ ਇਸ ਦੌਰ ਨੂੰ ਜਿਹੜਾ ਉਹ ਪੂਰਾ ਕਰਨ ਦੇ ਲਈ ਇੱਕ ਸਾਲਸੀ ਪ੍ਰਕਿਰਿਆ ਦੇ ਲਈ ਜਿਹੜਾ ਉਹ ਸ਼ਰਤਾਂ ਤੇ ਸੰਘੀ ਵਿਚੋਲਿਆਂ ਦੇ ਨਾਲ ਕੰਮ ਕਰਨ ਦੀ ਬੇਨਤੀ ਕੀਤੀ ਸੀ ਅਤੇ ਯੂਨੀਅਨ ਨੂੰ ਕਰਾਊਨ ਕਾਰਪੋਰੇਸ਼ਨ ਦੀਆਂ ਸਭ ਤੋਂ ਤਾਜ਼ਾ ਪੇਸ਼ਕਸ਼ਾਂ ਦੇ ਪ੍ਰਤੀ ਜਵਾਬ ਦੇਣ ਦੇ ਲਈ ਜਿਹੜਾ ਉਹ ਕਿਹਾ ਗਿਆ ਹੈ ਤੇ ਇਸ ਕਾਰਨ ਕਰਕੇ ਹੀ ਸਮਝੌਤੇ ਦੇ ਉੱਤੇ ਗੱਲਬਾਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰਹਿਣੀਆਂ ਚਾਹੀਦੀਆਂ ਨੇ। ਕੈਨੇਡੀਅਨ ਜਿਹੜੇ ਨੇ ਉਹ ਉਮੀਦ ਕਰਦੇ ਨੇ ਕਿ ਧਿਰਾਂ ਇਸ ਵਿਵਾਦ ਨੂੰ ਕਿਸੇ ਤਰੀਕੇ ਨਾਲ ਹੱਲ ਕਰਨਗੀਆਂ। ਮੰਤਰੀ ਦਾ ਗੱਲਬਾਤ ਦੇ ਵਿੱਚ ਵਾਪਸੀ ਦਾ ਸੱਦਾ ਕੈਨੇਡਾ ਪੋਸਟ ਦੇ ਵੱਲੋਂ ਯੂਨੀਅਨ ਦੀ ਬਾਈਂਡਿੰਗ ਸਾਲਸੀ ਦੀ ਬੇਨਤੀ ਨੂੰ ਇਹ ਕਹਿੰਦੇ ਹੋਏ ਜਿਹੜਾ ਉਹ ਰੱਦ ਕਰਨ ਜਿਹੜਾ ਰੱਦ ਹੈ ਉਹ ਕਰ ਦਿੱਤਾ ਗਿਆ ਜਾਂ ਕਰਨ ਤੋਂ ਸਿਰਫ ਤਿੰਨ ਦਿਨ ਬਾਅਦ ਆਇਆ ਹੈ ਕਿ ਇਹ ਲੰਮਾ ਅਤੇ ਗੁੰਝਲਦਾਰ ਹੋਵੇਗਾ। ਐਤਵਾਰ ਨੂੰ ਕਰਾਊਨ ਕਾਰਪੋਰੇਸ਼ਨ ਜਿਹੜੇ ਨੇ ਉਹਨਾਂ ਨੇ ਇੱਕ ਸਮੇਂ ਸਿਰ ਅਤੇ ਨਿਰਪੱਖ ਹੱਲਾਂ ਦੀ ਮੰਗ ਜਿਹੜਾ ਉਹ ਕਰ ਰਿਹਾ ਹੈ, ਜੋ ਇਹ ਯਕੀਨੀ ਬਣਾਵੇਗਾ ਕਿ ਕਰਮਚਾਰੀਆਂ ਨੂੰ ਵੋਟ ਰਾਹੀਂ ਆਪਣੀ ਆਵਾਜ਼ ਮਿਲੇ। Canadian Union of Postal Workers ਨੇ ਸ਼ਨੀਵਾਰ ਨੂੰ ਇਹ ਬੇਨਤੀ ਕੀਤੀ, ਇੱਕ ਦਿਨ ਬਾਅਦ ਜਦੋਂ ਕੈਨੇਡਾ ਪੋਸਟ ਨੇ ਹਾਈਡੋ ਨੂੰ ਡਾਕ ਕਰਮਚਾਰੀ ਯੂਨੀਅਨ ਨੂੰ ਪਿਛਲੇ ਹਫ਼ਤੇ ਪੇਸ਼ ਕੀਤੀਆਂ ਗਈਆਂ ਅੰਤਮ ਪੇਸ਼ਕਸ਼ਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਵੋਟ ਪਾਉਣ ਜਿਹੜੀ ਹੈ ਵੋਟ ਪਾਉਣ ਦੇ ਲਈ ਨਿਰਦੇਸ਼ ਦੇਣ ਦੇ ਲਈ ਕਿਹਾ ਸੀ। ਕਰਾਊਨ ਕਾਰਪੋਰੇਸ਼ਨ ਨੇ ਵੋਟ ਮੰਗਦੇ ਹੋਏ ਕਿਹਾ ਸੀ ਕਿ ਗੱਲਬਾਤ ਦੇ ਸੀ ਯੂ ਪੀ ਡਬਲਿਊ ਦੀ ਗੱਲਬਾਤ ਸਥਿਤੀ ਨੂੰ ਦੇਖਦੇ ਹੋਏ ਗੱਲਬਾਤ ਰਾਹੀਂ ਅਸਥਾਈ ਸਮਝੌਤਿਆਂ ਦੇ ਉੱਤੇ ਪਹੁੰਚਣਾ ਸੰਭਵ ਨਹੀਂ ਸੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਕ ਜਿਹੜਾ ਉਹ ਉਹਨਾਂ ਨੂੰ ਇੱਕ ਹੋਰ ਵਾਧਾ ਦਿੱਤਾ ਗਿਆ ਸੀ ਅਤੇ ਅਧਿਕਾਰਤ ਜਵਾਬ ਦੇ ਲਈ ਬੁੱਧਵਾਰ ਤੱਕ ਦਾ ਜਿਹੜਾ ਉਹ ਵੀ ਸਮਾਂ ਸੀ। ਕੈਨੇਡਾ ਪੋਸਟ ਨੇ ਕਿਹਾ ਕਿ ਉਹਨਾਂ ਨੂੰ ਹਾਈਡੋ ਦੀ ਬੇਨਤੀ ਜਿਹੜੀ ਹੈ ਉਹ ਜ਼ਰੂਰ ਮਿਲੀ ਹੈ। ਉਹਨਾਂ ਨੇ ਕਿਹਾ ਕਿ ਬੇਨਤੀ ਪ੍ਰਾਪਤ ਹੋ ਗਈ ਹੈ, ਪਰ ਉਹ ਸੀ ਯੂ ਪੀ ਡਬਲਿਊ ਦੇ ਨਾਲ ਗੱਲਬਾਤ ਦੀ ਖੋਜ ਦੇ ਉੱਤੇ ਜਿਹੜਾ ਹੈ ਉਹ ਹਜੇ ਟੇਬਲ ਟਾਕ ਲਈ ਵਾਪਸ ਆਉਣ ਲਈ ਤਿਆਰ ਵੀ ਨੇ ਤੇ ਕਿਹਾ ਹੈ ਕਿ ਇਸ ਦਾ ਪਸੰਦੀਦਾ ਰਸਤਾ ਗੱਲਬਾਤ ਰਾਹੀਂ ਹੱਲ ਜਿਹੜਾ ਉਹ ਹੋਣਾ ਬਾਕੀ ਹੈ। ਕੈਨੇਡਾ ਪੋਸਟ ਨੇ ਫਿਲਹਾਲ ਇਹ ਕਿਹਾ ਹੈ ਕਿ ਉਹਨਾਂ ਦੀਆਂ ਮੰਗਾਂ ਦੇ ਮੁਤਾਬਕ ਉਹਨਾਂ ਦੀ ਗਤੀਰੋਧ ਤੋਂ ਬਾਅਦ ਇਹਨਾਂ ਮਹੱਤਵਪੂਰਨ ਤਰਜੀਹਾਂ ਨੂੰ ਹੱਲ ਕਰਨ ਦੇ ਲਈ ਸਾਰੇ ਵਿਕਲਪਾਂ ਦੇ ਉੱਤੇ ਜਿਹੜਾ ਉਹ ਵਿਚਾਰ ਕੀਤਾ ਜਾਣਾ ਚਾਹੀਦਾ, ਜਿਸ ਦੇ ਵਿੱਚ ਕਰਮਚਾਰੀ ਜਿਹੜੇ ਨੇ ਕਰਮਚਾਰੀ ਨਿਰਦੇਸ਼ਿਤ ਵੋਟ ਵੀ ਸ਼ਾਮਿਲ ਨੇ। ਯੂਨੀਅਨ ਅਤੇ ਕੈਨੇਡਾ ਪੋਸਟ ਅਠਾਰਾਂ ਮਹੀਨਿਆਂ ਤੋਂ ਵੱਧ ਸਮੇਂ ਤੋਂ ਇੱਕ ਸਮੇਂ ਕਰਾਰਨਾਮੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਜਾ ਰਹੇ ਨੇ ਤੇ ਪਿਛਲੇ ਸਾਲ ਵੀ ਇੱਕ ਮਹੀਨਾ ਲੰਬੀ ਹੜਤਾਲ ਜਿਹੜੀ ਹੈ ਉਹ ਹੋਈ ਸੀ ਤੇ ਉਹ ਹੜਤਾਲ ਉਦੋਂ ਖਤਮ ਹੋ ਗਈ ਜਦੋਂ ਉਸ ਸਮੇਂ ਦੇ ਕਿਰਤ ਮੰਤਰੀ ਸਟੀਵਨ ਮੈਕਨੇਨਨ ਨੇ ਕੈਨੇਡਾ ਜਿਹੜਾ ਕੈਨੇਡਾ ਇੰਡਸਟਰੀਅਲ ਅਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਸ ਬੋਰਡ ਨੂੰ ਕਿਹਾ ਕਿ ਜੇਕਰ ਉਹ ਉਹਨਾਂ ਦੇ ਇਸ ਦ੍ਰਿੜ ਇਰਾਦੇ ਦੇ ਨਾਲ ਸਹਿਮਤ ਹਨ ਕਿ ਗੱਲਬਾਤ ਦੇ ਜਿਹੜਾ ਵਿੱਚ ਹੈ ਉਹ ਕੋਈ ਵੀ ਰੁਕਾਵਟ ਹੈ ਤਾਂ ਉਹ ਕਾਮਿਆਂ ਨੂੰ ਕੰਮ ਤੇ ਵਾਪਸ ਭੇਜਣ ਦਾ ਆਦੇਸ਼ ਦੇਣ। ਕੈਨੇਡਾ ਨੇ ਵੱਧ ਰਹੇ ਪ੍ਰਵਾਸ ਦਬਾਅ ਦੇ ਵਿੱਚ ਪ੍ਰਸਤਾਵਿਤ ਬਿੱਲ ਸੀ ਟੂ ਦੇ ਤਹਿਤ ਨਵੇਂ ਉਪਾਵਾਂ ਦਾ ਐਲਾਨ ਕੀਤਾ ਹੈ। ਮੰਗਲਵਾਰ ਨੂੰ ਇੱਕ ਪ੍ਰੈਸ ਰਿਲੀਜ਼ ਦੇ ਵਿੱਚ Immigration Refugees and Citizenship Canada ਨੇ ਕਿਹਾ ਹੈ ਕਿ ਸਰਕਾਰ ਸੰਤੁਲਨ ਨੂੰ ਤਰਜੀਹ ਦੇ ਕੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਕੈਨੇਡੀਅਨਾਂ ਦੇ ਵਿਸ਼ਵਾਸ ਨੂੰ ਦੁਬਾਰਾ ਬਣਾਉਣ ਦੇ ਲਈ ਵਚਨਬੱਧ ਹੈ। ਇੱਕ ਪਿਛੋਕੜ ਦਸਤਾਵੇਜ਼ ਦੇ ਅਨੁਸਾਰ ਬਿੱਲ ਸੀ ਟੂ ਦਾ ਜਿਹੜਾ ਹੈ ਉਹ ਕਾਫੀ ਹੱਦ ਤੱਕ ਸਟਰੋਂਗ ਡਿਸੀਜਨ ਲੈਣ ਦੇ ਲਈ ਬਣਾਇਆ ਗਿਆ। ਸਟਰੋਂਗ ਬਾਰਡਰ ਐਕਟ ਦੇ ਵਿੱਚ ਵੀ ਸ਼ਾਮਲ ਪ੍ਰਸਤਾਵਿਤ ਨਿਯਮ ਇਹ ਯਕੀਨੀ ਬਣਾਉਣਗੇ ਕਿ ਕਾਨੂੰਨ ਲਾਗੂ ਕਰਨ ਵਾਲਿਆਂ ਦੇ ਕੋਲ ਸਰਹੱਦਾਂ ਨੂੰ ਸੁਰੱਖਿਅਤ ਕਰਨ ਦੇ ਨਾਲ-ਨਾਲ ਅੰਤਰਰਾਸ਼ਟਰੀ ਸੰਗਠਿਤ ਅਪਰਾਧ, ਗੈਰ ਕਾਨੂੰਨੀ ਫੈਂਟਨਿਲ ਅਤੇ ਮਨੀ ਲਾਂਡਰਿੰਗ ਦੇ ਨਾਲ ਲੜਨ ਦੇ ਲਈ ਸਾਧਨ ਹੋਣ। ਕੈਨੇਡਾ ਨੇ ਵੱਧ ਰਹੇ ਪ੍ਰਵਾਸ ਦਬਾਅ ਦੇ ਜਵਾਬ ਦੇ ਵਿੱਚ ਪ੍ਰਸਤਾਵਿਤ ਬਿੱਲ ਸੀ ਟੂ ਦੇ ਤਹਿਤ ਨਵੇਂ ਉਪਾਵਾਂ ਦਾ ਐਲਾਨ ਕੀਤਾ ਹੈ। ਮੰਗਲਵਾਰ ਦੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ Immigration Refugees and Citizenship Canada I R C C ਨੇ ਕਿਹਾ ਹੈ ਕਿ ਸਰਕਾਰ ਸੰਤੁਲਨ ਨੂੰ ਤਰਜੀਹ ਦੇ ਕੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਕੈਨੇਡੀਅਨਾਂ ਦੇ ਭਰੋਸੇ ਨੂੰ ਦੁਬਾਰਾ ਬਣਾਉਣ ਦੇ ਲਈ ਵਚਨਬੱਧ ਹੈ। ਇੱਕ ਪਿਛੋਕੜ ਦਸਤਾਵੇਜ਼ ਦੇ ਜਿਹੜੇ ਨੇ ਅਨੁਸਾਰ ਬਿੱਲ ਸੀ ਟੂ ਜਾਂ ਫਿਰ ਸਟਰੋਂਗ ਬਾਰਡਰ ਐਕਟ ਦੇ ਵਿੱਚ ਸ਼ਾਮਿਲ ਪ੍ਰਸਤਾਵਿਤ ਨਿਯਮ ਇਹ ਯਕੀਨੀ ਬਣਾਉਣਗੇ ਕਿ ਕਾਨੂੰਨ ਲਾਗੂ ਕਰਨ ਵਾਲਿਆਂ ਦੇ ਕੋਲ ਸਰਹੱਦਾਂ ਨੂੰ ਸੁਰੱਖਿਅਤ ਕਰਨ ਦੇ ਨਾਲ-ਨਾਲ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਜਿਹੜਾ ਗੈਰ ਕਾਨੂੰਨੀ ਫੈਂਟਨਿਲ ਅਤੇ ਮਨੀ ਲਾਂਡਰਿੰਗ ਦੇ ਜਿਹੜੇ ਨਾਲ ਲੜਨ ਦੇ ਲਈ ਸਾਧਨ ਹੋਣ। ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਜ਼ ਤਾਇਬ ਨੇ ਜਿਹੜਾ ਉਹ ਮੰਗਲਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਕੈਨੇਡਾ ਅਮਰੀਕਾ ਸਰਹੱਦ ਤੇ ਸੁਰੱਖਿਆ ਦੇ ਵਿੱਚ ਸੁਧਾਰ ਕਰ ਰਹੇ ਹਾਂ ਤੇ ਆਪਣੇ ਇਮੀਗ੍ਰੇਸ਼ਨ ਅਤੇ ਸ਼ਰਨ ਪ੍ਰਣਾਲੀਆਂ ਨੂੰ ਜਿਹੜਾ ਉਹ ਹੋਰ ਵੀ ਜ਼ਿਆਦਾ ਮਜ਼ਬੂਤ ਅਤੇ ਜਿਹੜਾ ਫਲੈਕਸੀਬਲ ਇਮੀਗ੍ਰੇਸ਼ਨ ਸ਼ਰਨ ਪ੍ਰਣਾਲੀਆਂ ਨੂੰ ਕਰ ਰਹੇ ਹਾਂ ਤਾਂ ਕਿ ਨਵੇਂ ਅਤੇ ਵਿਕਾਸਸ਼ੀਲ ਦਬਾਅ ਦੇ ਪ੍ਰਤੀ ਜਵਾਬਦੇਹ ਬਣਿਆ ਰਹਿਣ। I R C C ਨੇ ਆਪਣੀ ਪ੍ਰੈਸ ਰਿਲੀਜ਼ ਦੇ ਵਿੱਚ ਅੱਗੇ ਕਿਹਾ ਹੈ ਕਿ ਇਹ ਕੈਨੇਡੀਅਨਾਂ ਦੀ ਨਿੱਜਤਾ ਅਤੇ ਚਾਰਟਰ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ ਸਾਡੇ ਇਮੀਗ੍ਰੇਸ਼ਨ ਸਿਸਟਮ ਦੀ ਇਮਾਨਦਾਰੀ ਅਤੇ ਨਿਰਪੱਖਤਾ ਦੇ ਵਿੱਚ ਸੁਧਾਰ ਕਰੇਗੀ। ਮੰਗਲਵਾਰ ਨੂੰ ਆਟਵਾ ਦੇ ਵਿੱਚ ਬਿੱਲ ਪੇਸ਼ ਕਰਨ ਵਾਲੇ ਜਨਤਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗੈਰੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡੀਅਨ ਅਧਿਕਾਰੀ ਸਰਹੱਦ ਨੂੰ ਮਜ਼ਬੂਤ ਕਰਨ ਅਤੇ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ ਦੇ ਲਈ ਅਮਰੀਕੀ ਸਰਹੱਦੀ ਅਤੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਨਾਲ ਕੰਮ ਕਰਨ ਦਾ ਜਿਹੜਾ ਉਹ ਟੀਚਾ ਰੱਖ ਰਹੇ ਨੇ। ਬਿੱਲ ਸੀ ਟੂ ਉਪਾਅ ਪ੍ਰਵਾਸੀਆਂ ਤੇ ਸ਼ਰਨ ਮੰਗਣ ਵਾਲਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਇਸ ਦੇ ਵਿੱਚ ਜੇ ਗੱਲ ਕੀਤੀ ਜਾਏ ਕਲਾਇੰਟ ਜਾਣਕਾਰੀ ਸਾਂਝੀ ਕਰਨਾ ਤੇ ਬੈਕਗ੍ਰਾਉਂਡ ਦਸਤਾਵੇਜ਼ ਦੇ ਅਨੁਸਾਰ ਇਹ ਬਿੱਲ I R C C ਨੂੰ ਕਲਾਇੰਟ ਜਾਣਕਾਰੀ, ਜਿਵੇਂ ਕਿ ਸਾਰੀ ਇਨਫੋਰਮੇਸ਼ਨ ਜਿਹਦੇ ਵਿੱਚ ਆਇਡੈਂਟੀਟੀ ਯਾਨੀ ਪਛਾਣ, ਸਥਿਤੀ ਤੇ ਇਮੀਗ੍ਰੇਸ਼ਨ ਦਸਤਾਵੇਜ਼ ਸੰਘੀ ਸੂਬਾਈ ਅਤੇ ਖੇਤਰੀ ਭਾਈਵਾਲਾਂ ਦੇ ਨਾਲ ਸਾਂਝਾ ਕਰਨ ਦੀ ਜਿਹੜੀ ਹੈ ਉਹ ਆਗਿਆ ਦਵੇਗਾ। ਇਹ I R C C ਦੇ ਲਈ ਵਿਭਾਗ ਦੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿਚਕਾਰ ਜਾਣਕਾਰੀ ਸਾਂਝੀ ਕਰਨਾ ਵੀ ਆਸਾਨ ਬਣਾ ਦੇਵੇਗਾ। ਉਦਾਹਰਨ ਦੇ ਵਜੋਂ ਸਥਾਈ ਨਿਵਾਸ ਅਰਜ਼ੀ ਡੇਟਾ ਦੀ ਵਰਤੋਂ ਨਾਗਰਿਕਤਾ ਅਰਜ਼ੀਆਂ ਦੀ ਪ੍ਰਕਿਰਿਆ ਦੇ ਲਈ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਇਹ ਜਿਹੜੀ ਹੈ ਸੰਘੀ ਵਿਭਾਗਾਂ ਦੇ ਵਿੱਚ ਕਲਾਇੰਟ ਜਾਣਕਾਰੀ ਸਾਂਝੀ ਕਰਨ ਦੀ ਸਹੂਲਤ ਦੇ ਲਈ ਨਿਯਮਾਂ ਦੀ ਸਿਰਜਣਾ ਦੀ ਆਗਿਆ ਦੇਵੇਗਾ। ਇਮੀਗ੍ਰੇਸ਼ਨ ਦੇ ਮੁਤਾਬਕ ਸੰਘੀ ਸਰਕਾਰ ਦਾ ਕਹਿਣਾ ਹੈ ਕਿ ਇਹ ਬਿੱਲ ਜਨਤਕ ਹਿੱਤ ਦੇ ਮਾਮਲਿਆਂ, ਜਿਵੇਂ ਕਿ ਜਨਤਕ ਸਿਹਤ ਜਿਹੜੀ ਹੈ ਉਸ ਦੇ ਉੱਤੇ ਗੱਲ ਕਰਨ ਲਈ ਤੇ ਸੁਰੱਖਿਆ ਨਾਲ ਸੰਬੰਧਿਤ ਮੁੱਦਿਆਂ ਦੇ ਵਿੱਚ ਇਮੀਗ੍ਰੇਸ਼ਨ ਦਸਤਾਵੇਜ਼ਾਂ ਤੇ ਨਿਯੰਤਰਣ ਰੱਖਣ ਦੀ ਅਧਿਕਾਰੀਆਂ ਦੀ ਯੋਗਤਾ ਨੂੰ ਮਜ਼ਬੂਤ ਕਰੇਗਾ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।